ਜਸਵਿੰਦਰ ਸਿੰਘ ਸਰਪੰਚ।
ਤੁਹਾਡੇ ਪਿੰਡ ਦਾ ਜਿਹੜਾ ਬੰਦਾ ਜੀ America ਗਿਆ ਸੀ, ਵਾਪਸ ਆਇਆ, ਉਹਦੇ ਬਾਰੇ ਜਾਣਕਾਰੀ ਦਿਓ ਜੀ ਕੋਈ।
ਮੈਨੂੰ ਵੀ ਦੇਖੋ ਤੁਹਾਡੇ ਮੀਡੀਆ ਰਾਹੀਂ ਪਤਾ ਲੱਗਿਆ ਵੀ ਮੇਰੇ ਪਿੰਡ ਦਾ ਗੁਰਸੇਵਕ ਸਿੰਘ ਜੋ ਕਿ America ਤੋਂ Deport ਹੋ ਕੇ ਵਾਪਸ ਆ ਰਿਹਾ।
ਹਾਂਜੀ।
ਉਹ 3 ਕੁ ਮਹੀਨੇ ਪਹਿਲਾਂ ਗਿਆ ਸੀ ਇੱਥੋਂ, ਮਤਲਬ ਆਪਣੀ ਜ਼ਮੀਨ ਜੋ ਵਿਚਾਰੀ ਕਿੱਲਾ ਕੁ ਸੀ ਉਹਨਾਂ ਕੋਲੋਂ ਵੇਚ ਕੇ, ਗਰੀਬ ਪਰਿਵਾਰ ਹੈ, ਕਿੱਲਾ ਕੀ ਜ਼ਮੀਨ ਸੀ ਉਹਨਾਂ ਦਾ। ਉਹ ਵੀ ਬਿਲਕੁਲ ਗਰੀਬ ਜੀ, ਸਧਾਰਨ ਤੋਂ ਵੀ ਨੀਚੇ ਕਹਿ ਸਕਦੇ ਹਾਂ ਆਪਾਂ।
ਸਧਾਰਨ ਜ਼ਿਮੀਂਦਾਰ ਹੈ ਮਤਲਬ। ਅੱਛਾ ਜੀ।
ਬਿਲਕੁਲ ਜੀ ਗਰੀਬ ਪਰਿਵਾਰ, ਮਾਂ ਪਿਓ ਉਹਨਾਂ ਦੇ ਹੈ ਨਹੀਂ।
ਅੱਛਾ ਜੀ।
ਜੀ, ਇੱਕ ਭਰਾ ਹੈ, ਉਹ ਵੀ ਮਤਲਬ ਚੋਟ ਲੱਗੀ, ਉਹਨਾਂ ਦੀ ਲੱਤ ਟੁੱਟੀ ਹੋਈ ਹੈ, ਉਹ ਵੀ ਬੈੱਡ ਤੇ ਪਏ ਨੇ।
ਅੱਛਾ, ਪਰਿਵਾਰ ਦਾ ਮੈਂਬਰ ਕੋਈ ਨਹੀਂ ਹੈਗਾ?
ਨਹੀਂ ਜੀ, ਮਾਂ ਪਿਓ ਦੀ ਡੈਥ ਹੋ ਚੁੱਕੀ ਹੈ ਪਹਿਲਾਂ ਹੀ।
ਅੱਛਾ ਜੀ।
ਹਾਂਜੀ।
ਤੇ ਹੁਣ ਸਰਕਾਰ ਤੋਂ, ਮਤਲਬ ਪਿੰਡ ਤੁਸੀਂ ਆਪਣਾ ਸਰਪੰਚ ਹੈ ਪਿੰਡ ਦੇ, ਸਰਕਾਰ ਤੋਂ ਕੀ ਮੰਗ ਕਰਦੇ ਆ ਵੀ ਕੀ ਇਹਨਾਂ ਨੂੰ ਇਹਨਾਂ ਕੀ ਸਹਾਇਤਾ ਹੋਣੀ ਚਾਹੀਦੀ ਹੈ ਜੀ?
ਦੇਖੋ, ਸਰਕਾਰ ਵੱਲੋਂ ਜੋ ਵੀ ਇਹਨਾਂ ਦੀ ਕੋਈ ਆਰਥਿਕ ਮਦਦ ਕੀਤੀ ਜਾਵੇ। ਦੇਖੋ, ਘਰ ਦੇ ਹਾਲਾਤ ਬਹੁਤ ਹੀ ਮਾੜੇ ਨੇ, ਬਹੁਤ ਗਰੀਬ ਪਰਿਵਾਰ ਹੈ ਜੀ। ਇੱਕ ਕਿੱਲਾ ਜ਼ਮੀਨ ਦਾ ਸੀ, ਉਹ ਵਿੱਚ ਵੇਚ ਕੇ ਆਪਣੇ ਬਾਹਰ ਗਿਆ ਸੀ। ਹੁਣੇ 3 ਮਹੀਨੇ ਮਤਲਬ ਹੋਏ ਨੇ ਗਏ ਨੂੰ ਇਹਨੂੰ।
ਅੱਛਾ ਜੀ। ਅੱਛਾ ਜੀ। ਕੀ ਪੜਦਾ ਪੁੜਦਾ ਸੀਗਾ ਜੀ, ਕੀ ਕਰਦਾ ਸੀਗਾ ਜੀ ਪਹਿਲਾਂ ਇਹ ਪਿੰਡ 'ਚ ਕੀ ਕਰਦੇ ਸੀ?
ਉੱਥੇ ਕਿਤੇ ਜੀ ਇੱਥੇ ਕੋਈ ਪੜ੍ਹਦਾ ਵੀ ਸੀ, ਕੋਈ ਪ੍ਰਾਈਵੇਟ ਜੌਬ ਵੀ ਇੱਥੇ ਕੋਈ ਕਰਦਾ ਸੀ, ਕਿਸੇ ਕੋਲ ਨੌਕਰੀ ਪ੍ਰਾਈਵੇਟ ਸੀ।
ਅੱਛਾ ਜੀ। ਮਤਲਬ ਆਪਣੇ ਸੁਨਹਿਰੇ ਭਵਿੱਖ ਨੂੰ ਮੁੱਖ ਰੱਖ ਕੇ ਗਿਆ ਸੀਗਾ ਤੇ ਨਹੀਂ ਗੱਲ ਬਣੀ ਹੈਗੀ।
ਜੀ ਹਾਂ। ਬਿਲਕੁਲ ਜੀ।
ਹਲੇ ਮਤਲਬ ਪਿੰਡ ਆਇਆ ਨਹੀਂ ਹੈਗਾ?
ਨਹੀਂ ਜੀ, ਪਿੰਡ ਵਾਲੇ ਆਏ ਨਹੀਂ। ਮੈਨੂੰ ਵੀ ਖਬਰ ਮੀਡੀਆ ਤੋਂ ਇਹੀ ਪਤਾ ਲੱਗਿਆ ਵੀ।
ਪਰਿਵਾਰ ਨਾਲ ਹੋਈ ਕੋਈ ਗੱਲਬਾਤ ਤੁਹਾਡੀ ਜੀ?
ਨਹੀਂ ਜੀ, ਮੈਨੂੰ ਵੀ ਹਲੇ ਹੁਣੇ ਪਤਾ ਲੱਗਿਆ, ਹਲੇ ਕੋਈ ਗੱਲ ਨਹੀਂ ਹੋਈ ਹੈਗੀ। ਉਹਨੇ ਬ੍ਰਦਰ ਹੈ ਜੋ, ਉਹਨਾਂ ਦੇ ਮਤਲਬ ਲੱਤ ਤੇ ਫ੍ਰੈਕਚਰ ਹੈ, ਉਹ ਵੀ ਮਤਲਬ ਬੈੱਡ ਤੇ ਪਏ ਨੇ।